ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵੀਂ ਪਰਿਵਾਰਕ ਕਹਾਣੀ ਲੈ ਕੇ। ਉਮੀਦ ਕਰਦੀ ਹਾਂ ਅੱਜ ਦੀ ਪਰਿਵਾਰਕ ਕਹਾਣੀ ਤੁਹਾਨੂੰ ਬਹੁਤ ਪਸੰਦ ਆਵੇਗੀ। ਹਾਂਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਕਹਾਣੀ ਸੁਣ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ, ਚਲੋ ਫਿਰ ਚੱਲਦੇ ਹਾਂ ਕਹਾਣੀ ਵੱਲ। ਸਿਮਰ ਅਤੇ ਜਸਕਰਨ ਦਾ ਵਿਆਹ ਮਾਪਿਆਂ ਦੀ ਮਰਜ਼ੀ ਅਨੁਸਾਰ ਹੋਇਆ ਸੀ। ਸਿਮਰ ਦੀ ਭੂਆ ਨੇ ਸਿਮਰ ਦਾ ਰਿਸ਼ਤਾ ਆਪਣੀ ਨਣਦ ਦੇ ਪਿੰਡ ਕਰਵਾਇਆ ਸੀ। ਸਿਮਰ ਅਤੇ ਜਸਕਰਨ ਵਿਆਹ ਤੋਂ ਬਾਅਦ ਬੜੇ ਖੁਸ਼ ਸੀ। ਦੋਨਾਂ ਦਾ ਰਿਸ਼ਤਾ ਬੜੀ ਖੂਬਸੂਰਤੀ ਨਾਲ ਨਿਭ ਰਿਹਾ ਸੀ। ਜਸਕਰਨ ਸਰਕਾਰੀ ਮਾਸਟਰ ਸੀ, ਸਿਮਰ ਦਸ ਕੁ ਪੜ੍ਹੀ ਸੀ। ਜਸਕਰਨ ਦੇ ਮੰਮੀ ਡੈਡੀ ਨੂੰ ਸਿਮਰ ਪਸੰਦ ਆ ਗਈ। ਉਸ ਨੇ ਆਪਣੇ ਮਾਪਿਆਂ ਅੱਗੇ ਇਹ ਨਹੀਂ ਕਿਹਾ ਕਿ ਮੈਂ ਬਰਾਬਰ ਦੀ ਯੋਗਤਾ ਵਾਲੀ ਕੁੜੀ ਲੈਣੀ ਆ। ਉਹ ਆਪਣੇ ਮਾਪਿਆਂ ਅੱਗੇ ਕਦੇ ਨਹੀਂ ਬੋਲਦਾ ਸੀ। ਸਿਮਰ ਅਤੇ ਜਸਕਰਨ ਦਾ ਬੜਾ ਪਿਆਰ ਸੀ। ਉਹਨਾਂ ਨੇ ਦੇ ਵਿਆਹ ਨੂੰ ਡੇਢ ਸਾਲ ਹੋ ਚੁੱਕਾ ਸੀ ਕਿ ਅਚਾਨਕ ਹਾਰਟ ਅਟੈਕ ਆਉਣ ਕਾਰਨ ਜਸਕਰਨ ਦੇ ਡੈਡੀ ਦੀ ਮੌਤ ਹੋ ਗਈ। ਮੌਤ ਤੋਂ ਬਾਅਦ ਜਸਕਰਨ ਬਿਲਕੁਲ ਟੁੱਟ ਗਿਆ। ਘਰ ਦੀ ਸਾਰੀ ਜ਼ਿੰਮੇਵਾਰੀ ਜਸਕਰਨ ਦੇ ਸਿਰ ਆ ਗਈ, ਕਿਉਂਕਿ ਜਸਕਰਨ ਦੇ ਮੰਮੀ ਬਿਲਕੁਲ ਅਨਪੜ੍ਹ ਸੀ ਤੇ ਬਹੁਤ ਹੀ ਭੋਲੇ ਭਾਲੇ ਸੀ। ਇਸ ਕਰਕੇ ਘਰ ਦੀ ਸਾਰੀ ਜ਼ਿੰਮੇਵਾਰੀ ਜਸਕਰਨ ਨੂੰ ਹੀ ਚੁੱਕਣੀ ਪਈ। ਹੁਣ ਉਹ ਘਰ ਦੇ ਕੰਮਾਂ ਵਿੱਚ ਅਤੇ ਆਪਣੀ ਡਿਊਟੀ ਵਿੱਚ ਇੰਨਾ ਰੁੱਝਿਆ ਸੀ ਕਿ ਉਸ ਕੋਲ ਸਿਮਰ ਨਾਲ ਹੱਸਣ ਖੇਡਣ ਦਾ ਟਾਈਮ ਹੀ ਨਹੀਂ ਬਚਦਾ ਸੀ। ਇੱਧਰ ਸਿਮਰ ਵੀ ਬੜਾ ਉਦਾਸ ਰਹਿਣ ਲੱਗੀ ਕਿ ਮੇਰੇ ਘਰ ਵਾਲੇ ਨੂੰ ਹੁਣ ਮੇਰੀ ਕੋਈ ਪਰਵਾਹ ਨਹੀਂ। ਇੱਕ ਦਿਨ ਸਿਮਰ ਨੂੰ ਰਾਤ ਨੂੰ ਬੁਖਾਰ ਹੋ ਗਿਆ। ਜਸਕਰਨ ਦੀ ਸਵੇਰੇ ਖੇਤ ਪਾਣੀ ਦੀ ਵਾਰੀ ਸੀ। ਪਾਣੀ ਲਾ ਕੇ ਜਦੋਂ ਉਹ ਘਰੇ ਵਾਪਸ ਆਇਆ ਤਾਂ ਉਸ ਦਾ ਸਕੂਲ ਡਿਊਟੀ ਜਾਣ ਦਾ ਟਾਈਮ ਹੋ ਗਿਆ। ਉਹ ਫਟਾਫਟ ਸਕੂਲ ਵੱਲ ਤੁਰ ਗਿਆ। ਸਿਮਰ ਨੂੰ ਉਸਨੇ ਕਹਿ ਦਿੱਤਾ ਕਿ ਮੈਂ ਡਾਕਟਰ ਨੂੰ ਫੋਨ ਕਰ ਦਿੱਤਾ, ਉਹ ਤੈਨੂੰ ਘਰੇ ਆ ਕੇ ਦਵਾਈ ਦੇ ਜਾਵੇਗਾ। ਪਰ ਸਿਮਰ ਨੂੰ ਜਸਕਰਨ ਦੀ ਇਹ ਗੱਲ ਬਿਲਕੁਲ ਪਸੰਦ ਚੰਗੀ ਨਹੀਂ ਲੱਗੀ। ਉਸਨੇ ਡਾਕਟਰ ਤੋਂ ਦਵਾਈ ਲਈ ਅਤੇ ਬੈਗ ਚੁੱਕ ਕੇ ਆਪਣੇ ਪੇਕਿਆਂ ਵੱਲ ਤੁਰ ਪਈ। ਜਸਕਰਨ ਦੀ ਮੰਮੀ ਨੇ ਉਸਨੂੰ ਬਹੁਤ ਰੋਕਿਆ, ਪਰ ਉਹ ਬਹੁਤ ਗੁੱਸੇ ਵਿੱਚ ਸੀ। ਕਹਿਣ ਲੱਗੀ, ਨਹੀਂ ਮੰਮੀ, ਹੁਣ ਮੈਂ ਇੱਥੇ ਇੱਕ ਮਿੰਟ ਵੀ ਨਹੀਂ ਰੁਕ ਸਕਦੀ। ਜਦ ਮੇਰੇ ਘਰ ਵਾਲੇ ਨੂੰ ਮੇਰੇ ਬਿਮਾਰ ਹੋਣ ਦੀ ਕੋਈ ਫਿਕਰ ਨਹੀਂ, ਉਸਨੂੰ ਮੇਰੀ ਕੋਈ ਪਰਵਾਹ ਨਹੀਂ, ਤੇ ਮੈਂ ਇਸ ਘਰ ਵਿੱਚ ਰਹਿ ਕੇ ਕਰਨਾ ਵੀ ਕੀ ਹੈ? ਜਸਕਰਨ ਦੀ ਮੰਮੀ ਨੇ ਬੜਾ ਸਮਝਾਇਆ ਕਿ ਉਸ ਕੋਲ ਟਾਈਮ ਹੀ ਇੰਨਾ ਘੱਟ ਸੀ, ਸ਼ਾਮ ਨੂੰ ਆਵੇਗਾ ਤਾਂ ਤੈਨੂੰ ਸ਼ਹਿਰੋਂ ਦਵਾਈ ਦਵਾ ਲਿਆਵੇਗਾ। ਪਰ ਸਿਮਰ ਜਿੱਦ ਦੀ ਬਹੁਤ ਪੱਕੀ ਸੀ। ਉਹ ਆਪਣੀ ਸੱਸ ਦੇ ਕਹਿਣ 'ਤੇ ਨਾ ਰੁਕੀ, ਆਪਣੇ ਪੇਕੇ ਘਰ ਵੱਲ ਚਲੀ ਗਈ।
ਉੱਥੇ ਜਾਂਦਿਆਂ-ਜਾਂਦਿਆਂ ਰਸਤੇ ਵਿੱਚ ਉਸਨੂੰ ਫਿਰ ਬੁਖਾਰ ਹੋ ਗਿਆ। ਜਦੋਂ ਉਹ ਪੇਕੇ ਘਰ ਪਹੁੰਚੀ ਤਾਂ ਉਸ ਦਾ ਸਰੀਰ ਬੁਖਾਰ ਨਾਲ ਤਪ ਰਿਹਾ ਸੀ। ਉਸ ਦੀ ਮੰਮੀ ਨੇ ਉਸ ਦੀ ਇਹ ਹਾਲਤ ਦੇਖੀ ਤਾਂ ਭੜਕ ਉੱਠੀ, ਕਹਿਣ ਲੱਗੀ, ਮੇਰੀ ਧੀ ਦੀ ਕਿਸੇ ਨੂੰ ਕੋਈ ਪਰਵਾਹ ਨਹੀਂ, ਬਿਮਾਰ ਨੂੰ ਬੱਸ ਚੜ੍ਹਾ ਕੇ ਪੇਕੇ ਘਰ ਤੋਰ ਦਿੱਤਾ। ਸਿਮਰ ਵੀ ਗੁੱਸੇ ਵਿੱਚ ਆ ਗਈ, ਜਸਕਰਨ ਨੂੰ ਬੜਾ ਕੁਝ ਬੋਲੀ। ਬਸ ਫਿਰ ਗੱਲਬਾਤ ਵੱਧਦੀ ਗਈ ਅੱਗੇ। ਸਿਮਰ ਨੇ ਜਸਕਰਨ ਨੇ ਸਿਮਰ ਨੂੰ ਫੋਨ ਕੀਤਾ, ਸਿਮਰ ਨੇ ਫੋਨ ਨਾ ਚੁੱਕਿਆ। ਸਿਮਰ ਹੁਣ ਇੱਕੋ ਹੀ ਜਿੱਦ ਫੜੀ ਬੈਠੀ ਸੀ ਕਿ ਮੈਂ ਸਹੁਰੇ ਘਰ ਵਾਪਸ ਨਹੀਂ ਜਾਵਾਂਗੀ। ਜਸਕਰਨ ਨੇ ਉਸਨੂੰ ਕਹਿ ਦਿੱਤਾ, ਚੱਲ ਜੇ ਤੂੰ ਵਾਪਸ ਨਹੀਂ ਆਉਣਾ ਤਾਂ ਮੇਰੇ ਤੋਂ ਤਲਾਕ ਲੈ ਲੈ। ਸਿਮਰ ਵੀ ਬੜੀ ਗੁੱਸੇਖੋਰ ਸੀ, ਉਸਨੇ ਝੱਟ-ਪੱਟ ਤਲਾਕ ਲਈ ਹਾਂ ਕਹਿ ਦਿੱਤੀ। ਗੱਲ ਕੋਰਟ ਕਚਹਿਰੀ ਤੱਕ ਪਹੁੰਚ ਗਈ। ਉਹ ਤਰੀਕਾਂ 'ਤੇ ਜਾਂਦੇ ਤੇ ਵਾਪਿਸ ਆ ਜਾਂਦੇ। ਜਿਸ ਦਿਨ ਉਸ ਦੀ ਆਖਰੀ ਤਰੀਕ ਸੀ, ਉਸ ਦਿਨ ਜਸਕਰਨ ਅਤੇ ਸਿਮਰ ਕੋਰਟ ਵਿੱਚ ਗਏ। ਦੋਨਾਂ ਤੋਂ ਉਹਨਾਂ ਦੀ ਮੰਗ ਪੁੱਛੀ ਗਈ। ਸਿਮਰ ਨੇ ਇਹ ਮੰਗ ਰੱਖੀ ਕਿ ਮੈਂ ਆਪਣੇ ਘਰ ਵਾਲੇ ਨਾਲ ਇੱਕ ਦਿਨ ਗੁਜ਼ਾਰਨਾ ਚਾਹੁੰਦੀ ਹਾਂ ਤਲਾਕ ਤੋਂ ਪਹਿਲਾਂ, ਫਿਰ ਤਲਾਕ ਲਵਾਂਗੀ। ਕੋਰਟ ਨੇ ਮਨਜ਼ੂਰੀ ਦੇ ਦਿੱਤੀ। ਸਿਮਰ ਨੇ ਮਿਲਣ ਦਾ ਪ੍ਰੋਗਰਾਮ ਨਾ ਤਾਂ ਆਪਣੇ ਘਰ ਰੱਖਿਆ ਤੇ ਨਾ ਹੀ ਆਪਣੇ ਪਤੀ ਦੇ ਘਰ ਰੱਖਿਆ। ਉਸਨੇ ਬਾਹਰ ਇੱਕ ਰੈਸਟੋਰੈਂਟ ਵਿੱਚ ਆਪਣੇ ਪਤੀ ਨੂੰ ਬੁਲਾਇਆ। ਜਦੋਂ ਰੈਸਟੇ ਰੈਸਟੋਰੈਂਟ ਵਿੱਚ ਗਈ ਤਾਂ ਜਸਕਰਨ ਪਹਿਲਾਂ ਹੀ ਉੱਥੇ ਬੈਠਾ ਸੀ। ਉਹ ਪਹਿਲਾਂ ਨਾਲੋਂ ਕਾਫੀ ਕਮਜ਼ੋਰ ਹੋ ਚੁੱਕਿਆ ਸੀ। ਉਸ ਦੀਆਂ ਅੱਖਾਂ ਦੇ ਆਲੇ-ਦੁਆਲੇ ਕਾਲੇ ਘੇਰੇ ਬਣੇ ਹੋਏ ਸੀ। ਸਿਮਰ ਨੇ ਜਸਕਰਨ ਨੂੰ ਪੁੱਛਿਆ, ਕੀ ਗੱਲ ਹੈ, ਤੁਸੀਂ ਕਾਫੀ ਕਮਜ਼ੋਰ ਹੋ ਚੁੱਕੇ ਹੋ? ਜਸਕਰਨ ਕਹਿਣ ਲੱਗਾ, ਮੈਨੂੰ ਕੈਂਸਰ ਹੈ। ਜਸਕਰਨ ਨੇ ਦੱਸਿਆ ਕਿ ਮੈਨੂੰ ਇਹ ਬਿਮਾਰੀ ਜਦੋਂ ਤੋਂ ਲੱਗੀ ਹੈ, ਉਦੋਂ ਤੋਂ ਮੇਰੇ ਮੰਮੀ ਸਦਮੇ ਵਿੱਚ ਚਲੇ ਗਏ ਹਨ। ਮੈਂ ਤਾਂ ਖੁਦ ਉਹਨਾਂ ਦੀ ਦੇਖਭਾਲ ਕਰਦਾ ਹਾਂ। ਮੇਰੀ ਦੇਖਭਾਲ ਕਰਨ ਵਾਲਾ ਕੋਈ ਨਹੀਂ ਹੈ, ਜਿਸ ਕਰਕੇ ਮੈਂ ਜ਼ਿਆਦਾ ਕਮਜ਼ੋਰ ਹੋ ਗਿਆ ਹਾਂ। ਜਸਕਰਨ ਦੇ ਮੂੰਹੋਂ ਇਹ ਗੱਲ ਸੁਣ ਕੇ ਸਿਮਰ ਦੇ ਮਨ ਨੂੰ ਬੜਾ ਵੱਡਾ ਝਟਕਾ ਲੱਗਿਆ। ਉਸ ਦੀਆਂ ਅੱਖਾਂ ਭਰ ਆਈਆਂ। ਉਸਨੇ ਜਸਕਰਨ ਦਾ ਹੱਥ ਆਪਣੇ ਹੱਥਾਂ ਵਿੱਚ ਲਿਆ ਤੇ ਕਹਿਣ ਲੱਗੀ, ਮੈਂ ਤੁਹਾਨੂੰ ਇੰਨੇ ਮਾੜੇ ਹਾਲਾਤ ਵਿੱਚ ਇਕੱਲੇ ਨਹੀਂ ਛੱਡ ਸਕਦੀ। ਮੈਂ ਆਪਣਾ ਤਲਾਕ ਦਾ ਫੈਸਲਾ ਵਾਪਸ ਲੈਂਦੀ ਹਾਂ। ਮੈਂ ਹੁਣ ਅੱਗੇ ਤੋਂ ਤੁਹਾਡੇ ਨਾਲ ਰਹਿ ਕੇ ਆਪਣੀ ਜ਼ਿੰਦਗੀ ਗੁਜ਼ਾਰਨਾ ਚਾਹੁੰਦੀ ਹਾਂ। ਜਸਕਰਨ ਨੂੰ ਵੀ ਇਸ ਵਿੱਚ ਕੋਈ ਇਤਰਾਜ਼ ਨਹੀਂ ਸੀ। ਸਿਮਰ ਜਸਕਰਨ ਦੇ ਘਰ ਉਸ ਦੇ ਨਾਲ ਚਲੀ ਗਈ। ਸਿਮਰ ਆਪਣੀ ਸੱਸ ਅਤੇ ਪਤੀ ਦੀ ਦੇਖਭਾਲ ਕਰਨ ਲੱਗੀ। ਸਿਮਰ ਨੂੰ ਉਸ ਦੀ ਸਹੇਲੀ ਨੇ ਦੱਸਿਆ ਕਿ ਦਿੱਲੀ ਵਿੱਚ ਕੈਂਸਰ ਦਾ ਇਲਾਜ ਹੈਗਾ, ਤੂੰ ਜਸਕਰਨ ਨੂੰ ਉੱਥੇ ਲੈ ਕੇ ਜਾ। ਸਿਮਰ ਨੇ ਆਪਣੀ ਸਹੇਲੀ ਦੀ ਗੱਲ ਮੰਨੀ, ਆਪਣੇ ਪਤੀ ਨੂੰ ਦਿੱਲੀ ਦੇ ਵੱਡੇ ਹਸਪਤਾਲ ਵਿੱਚ ਲੈ ਗਈ। ਉੱਥੇ ਡਾਕਟਰਾਂ ਨੇ ਦੱਸਿਆ ਕਿ ਤੁਹਾਨੂੰ ਤਿੰਨ ਮਹੀਨੇ ਇੱਥੇ ਹੀ ਰਹਿਣਾ ਪਵੇਗਾ, ਤੁਹਾਡਾ ਠੀਕ ਹੋ ਜਾਵੇਗਾ।
ਸਿਮਰ ਨੇ ਆਪਣੀ ਮਾਂ ਨੂੰ ਫੋਨ ਕੀਤਾ ਕਿ ਤੁਸੀਂ ਮੇਰੀ ਸੱਸ ਨੂੰ ਆਪਣੇ ਕੋਲ ਲੈ ਆਓ ਅਤੇ ਉਸ ਦਾ ਧਿਆਨ ਰੱਖਿਓ, ਮੈਂ ਇੱਥੇ ਰਹਿ ਕੇ ਜਸਕਰਨ ਦਾ ਇਲਾਜ ਕਰਵਾਵਾਂਗੀ। ਅਤੇ ਫਿਰ ਸਿਮਰ ਨੇ ਦਿਨ ਰਾਤ ਇੱਕ ਕਰ ਦਿੱਤੀ। ਉਹ ਨੇੜੇ ਘਰਾਂ ਵਿੱਚ ਕੰਮ ਕਰਦੀ, ਪੈਸੇ ਬਣਾਉਂਦੀ। ਕੁਝ ਕੁ ਪੈਸੇ ਤਾਂ ਜਸਕਰਨ ਕੋਲ ਹੈਗੇ ਸੀ, ਬਾਕੀ ਉਸਨੇ ਲੋਕਾਂ ਦੇ ਕੰਮ ਘਰਾਂ ਵਿੱਚ ਕੰਮ ਕਰਕੇ ਨਾਲ ਦੀ ਨਾਲ ਪੈਸੇ ਦਾ ਪ੍ਰਬੰਧ ਕਰ ਲਿਆ। ਪੂਰੇ ਤਿੰਨ ਮਹੀਨੇ ਉਸਨੇ ਬਹੁਤ ਮਿਹਨਤ ਅਤੇ ਜਸਕਰਨ ਦੀ ਸੇਵਾ ਕੀਤੀ। ਤਿੰਨ ਮਹੀਨਿਆਂ ਬਾਅਦ ਜਦ ਉਹ ਵਾਪਿਸ ਜਸਕਰਨ ਨੂੰ ਲੈ ਕੇ ਘਰ ਆਈ ਤਾਂ ਜਸਕਰਨ ਦੀ ਬਿਮਾਰੀ ਬਿਲਕੁਲ ਠੀਕ ਹੋ ਚੁੱਕੀ ਸੀ। ਉਸ ਦੀ ਸਿਹਤ ਬੜੀ ਸੋਹਣੀ ਬਣ ਗਈ ਸੀ। ਜਸਕਰਨ ਦੀ ਸਿਹਤ ਵੇਖ ਕੇ ਉਸ ਦੀ ਮਾਂ ਦੀ ਸਿਹਤ ਵਿੱਚ ਵੀ ਸੁਧਾਰ ਆਉਣ ਲੱਗਾ। ਉਹ ਵੀ ਜਸਕਰਨ ਨੂੰ ਹੱਸਦਾ ਖੇਡਦਾ ਤੇ ਖੁਸ਼ ਦੇਖਣਾ ਚਾਹੁੰਦੀ ਸੀ। ਅਤੇ ਫਿਰ ਉਹ ਸਦਮੇ ਵਿੱਚੋਂ ਬਾਹਰ ਨਿਕਲ ਆਈ। ਪੂਰੇ ਇਲਾਕੇ ਅਤੇ ਪੂਰੇ ਪਿੰਡ ਵਿੱਚ ਸਿਮਰ ਦੀਆਂ ਹੀ ਗੱਲਾਂ ਚੱਲਦੀਆਂ ਕਿ ਕਿਵੇਂ ਇੱਕ ਪਤਨੀ ਨੇ ਆਪਣੇ ਪਤੀ ਨੂੰ ਮੌਤ ਦੇ ਮੂੰਹ 'ਚੋਂ ਕੱਢ ਲਿਆ। ਸਿਮਰ ਨੇ ਹੁਣ ਇੱਕ ਗੱਲ ਦਾ ਪ੍ਰਣ ਕਰ ਲਿਆ ਸੀ ਕਿ ਹੁਣ ਉਹ ਆਪਣੇ ਇਲਾਕੇ ਵਿੱਚ ਕੈਂਸਰ ਦੇ ਮਰੀਜ਼ ਨਹੀਂ ਮਰਨ ਦੇਵੇਗੀ। ਉਹ ਖੁਦ ਦਿੱਲੀ ਹਸਪਤਾਲ ਤੱਕ ਉਸ ਨੂੰ ਛੱਡ ਕੇ ਆਵੇਗੀ। ਜਸਕਰਨ ਅਤੇ ਸਿਮਰ ਨੇ ਇੱਕ ਸੰਸਥਾ ਬਣਾਈ। ਉਸ ਸੰਸਥਾ ਰਾਹੀਂ ਲੋਕਾਂ ਨੂੰ ਜਾਗਰੂਕ ਕੀਤਾ ਕਿ ਜੇ ਕਿਸੇ ਨੂੰ ਕੈਂਸਰ ਦੀ ਬਿਮਾਰੀ ਹੈ ਤਾਂ ਉਸ ਨੂੰ ਉਸ ਸੰਸਥਾ ਰਾਹੀਂ ਦਿੱਲੀ ਦੇ ਵੱਡੇ ਹਸਪਤਾਲ ਵਿੱਚ ਲੈ ਕੇ ਜਾਵਾਂਗੇ, ਉਸ ਦਾ ਸਹੀ ਇਲਾਜ ਕਰਵਾਵਾਂਗੇ। ਹੁਣ ਬਹੁਤ ਲੋਕ ਉਹਨਾਂ ਦਾ ਸਾਥ ਦੇਣ ਲੱਗ ਪਏ ਸੀ। ਇਲਾਕੇ ਵਿੱਚ ਪੂਰਾ ਨਾਮ ਕਮਾ ਲਿਆ ਸੀ ਸਿਮਰ ਅਤੇ ਜਸਕਰਨ ਨੇ। ਇਹ ਦੋਨੋਂ ਦੁਨੀਆ ਲਈ ਮਿਸਾਲ ਬਣ ਕੇ ਖੜ੍ਹੇ ਹੋ ਗਏ ਸੀ। ਦੋਨਾਂ ਨੇ ਅੱਜ ਜਸਕਰਨ ਨੂੰ ਪੰਜ ਸਾਲ ਹੋ ਗਏ ਸੀ ਬਿਲਕੁਲ ਸਹੀ ਸਲਾਮਤ ਹੋਏ ਨੂੰ ਤੇ ਉਸਨੇ ਪੰਜ ਸਾਲ ਪਹਿਲਾਂ ਕੈਂਸਰ ਨੂੰ ਹਰਾ ਕੇ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਸੀ। ਤੇ ਪੰਜਾਂ ਸਾਲਾਂ ਬਾਅਦ ਅੱਜ ਜਸਕਰਨ ਦੇ ਘਰ ਇੱਕ ਬੇਟੀ ਨੇ ਜਨਮ ਲਿਆ। ਸਾਰੇ ਪਰਿਵਾਰ ਦੀਆਂ ਖੁਸ਼ੀਆਂ ਦਾ ਟਿਕਾਣਾ ਨਾ ਰਿਹਾ। ਜਸਕਰਨ ਦੀ ਮਾਂ ਪਰਮਾਤਮਾ ਅੱਗੇ ਹੱਥ ਜੋੜ ਕੇ ਉਸ ਦਾ ਧੰਨਵਾਦ ਕਰਦੀ ਨਾ ਥੱਕਦੀ ਕਿ ਪਰਮਾਤਮਾ, ਤੁਹਾਡਾ ਲੱਖ ਲੱਖ ਧੰਨਵਾਦ, ਤੁਸੀਂ ਮੇਰੇ ਪੁੱਤਰ ਨੂੰ ਮੋੜ ਕੇ ਮੇਰੀ ਝੋਲੀ ਵਿੱਚ ਪਾ ਦਿੱਤਾ, ਨਵੀਂ ਜ਼ਿੰਦਗੀ ਦਿੱਤੀ, ਉਸ ਦਾ ਉਜੜਿਆ ਹੋਇਆ ਘਰ ਫਿਰ ਤੋਂ ਵਸਾ ਦਿੱਤਾ। ਉੱਥੇ ਸਿਮਰ ਕਹਿਣ ਲੱਗੀ, ਮੈਂ ਵੀ ਸਾਰੀਆਂ ਕੁੜੀਆਂ ਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਆਪਣੇ ਪਤੀ ਨਾਲ ਹੋਈਆਂ ਛੋਟੀਆਂ-ਮੋਟੀਆਂ ਗੱਲਾਂ ਕਦੀ ਵੀ ਆਪਣੇ ਮਾਂ-ਬਾਪ ਨਾਲ ਨਹੀਂ ਕਰਨੀਆਂ ਚਾਹੀਦੀਆਂ।
ਨਹੀਂ ਤਾਂ ਗੱਲ ਅੱਗੇ ਬਹੁਤ ਵੱਧ ਜਾਂਦੀ ਹੈ ਅਤੇ ਸਾਨੂੰ ਆਪਣੇ ਘਰ ਦੇ ਛੋਟੇ-ਮੋਟੇ ਝਮੇਲੇ ਘਰ ਵਿੱਚ ਹੀ ਨਿਬੇੜ ਲੈਣੇ ਚਾਹੀਦੇ ਨੇ, ਨਾ ਕਿ ਗੱਲ ਤਲਾਕ ਤੱਕ ਪਹੁੰਚ ਸਕੇ। ਮਾਂ-ਬਾਪ ਦਾ ਵੀ ਫਰਜ਼ ਬਣਦਾ ਹੈ, ਜੇਕਰ ਧੀ ਗੁੱਸੇ ਨਾਲ ਨਾਰਾਜ਼ ਹੋ ਕੇ ਪੇਕੇ ਘਰ ਆਉਂਦੀ ਹੈ ਤਾਂ ਉਸ ਨੂੰ ਪੰਜ ਸੱਤ ਦਿਨ ਆਪਣੇ ਕੋਲ ਰੱਖੋ। ਜਦੋਂ ਉਸ ਦਾ ਗੁੱਸਾ ਠੰਡਾ ਹੋ ਜਾਵੇ, ਉਸ ਨੂੰ ਸਮਝਾ ਕੇ ਉਸ ਦੇ ਸਹੁਰੇ ਘਰ ਛੱਡ ਆਓ, ਕਿਉਂਕਿ ਹਰ ਰੋਜ਼ ਨਵੇਂ ਰਿਸ਼ਤੇ ਬਣਾਉਣੇ ਬੜੇ ਮੁਸ਼ਕਿਲ ਹੋ ਜਾਂਦੇ ਹਨ ਅਤੇ ਰਿਸ਼ਤੇ ਵੀ ਬੜੀ ਮੁਸ਼ਕਿਲ ਨਾਲ ਜੁੜਦੇ ਹਨ। ਹਾਂਜੀ, ਕੀ ਰਾਏ ਆ ਤੁਹਾਡੀ ਅੱਜ ਦੀ ਇਸ ਕਹਾਣੀ ਬਾਰੇ? ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਸਿਮਰ ਦਾ ਇਹ ਫੈਸਲਾ ਵਧੀਆ ਲੱਗਿਆ ਤੁਹਾਨੂੰ ਜਾਂ ਫਿਰ ਨਹੀਂ ਵਧੀਆ ਲੱਗਿਆ, ਇਹ ਵੀ ਜ਼ਰੂਰ ਦੱਸਿਓ। ਅਤੇ ਅੱਜ ਦੀ ਕਹਾਣੀ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।